ਮਹਾਰਾਜਾ ਦਲੀਪ ਸਿੰਘ ਦਾ ਜਨਮ ਛੇ ਸਤੰਬਰ ਅਠਾਰਾਂ ਸੌ ਅਠੱਤੀ ਨੂੰ ਸਭ ਤੋਂ ਛੋਟੀ ਮਹਾਰਾਣੀ ਜਿੰਦਾ ਦੀ ਕੁੱਖ ਹੋਇਆ ਸੀ। ਉਨੀ ਦਿਨੀਂ ਸਿੱਖ ਸਰਦਾਰ ਘਰਾਣਿਆਂ ਵਿੱਚ ਆਪਣੇ ਬੱਚਿਆਂ ਨੂੰ ਨਿੱਕੀ ਉਮਰ ਵਿੱਚ ਹੀ ਵਿਆਹ ਦੇਣ ਦਾ ਰਿਵਾਜ ਸੀ। ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਪੁੱਤਰ ਕੰਵਰ ਖੜਕ ਸਿੰਘ ਦਾ ਵਿਆਹ ਵੀ ਉਸ ਦੀ ਬਾਲ ਉਮਰ ਵਿੱਚ ਹੀ ਕਰ ਦਿੱਤਾ ਸੀ। ਵਿਆਹ ਮੌਕੇ ਖੜਕ ਸਿੰਘ ਦੀ ਉਮਰ ਕੇਵਲ ਗਿਆਰਾਂ ਸਾਲ ਸੀ। ਇਸ ਲਈ ਜੇ ਮਹਾਰਾਜਾ ਦਲੀਪ ਸਿੰਘ ਦਾ ਵਿਆਹ ਵੀ ਛੋਟੀ ਉਮਰ ਵਿੱਚ ਹੀ ਹੋ ਜਾਂਦਾ ਤਾਂ ਇਹ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੋਣੀ ਸੀ, ਪਰ ਅੰਗਰੇਜ਼ਾਂ ਦੀ ਮਾੜੀ ਨੀਤ ਨੇ ਐਸਾ ਹੋਣ ਹੀ ਨਹੀਂ ਦਿੱਤਾ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਰਾਜ ਮਹੱਲ ਦੇ ਅੰਦਰ ਕਤਲੋਗਾਰਤ ਸ਼ੁਰੂ ਹੋ ਚੁੱਕੀ ਸੀ। ਮਹਾਰਾਜਾ ਸ਼ੇਰ ਸਿੰਘ ਦੇ ਕਤਲ ਪਿੱਛੋਂ ਪੰਦਰਾਂ ਸਤੰਬਰ ਅਠਾਰਾਂ ਸੌ ਤਰਤਾਲੀ ਨੂੰ ਦਲੀਪ ਸਿੰਘ ਨੂੰ ਰਾਜ ਤਿਲਕ ਲਗਾਇਆ ਗਿਆ। ਇਸ ਵੇਲੇ ਉਸ ਦੀ ਉਮਰ ਕੇਵਲ ਪੰਜ ਸਾਲ ਦੀ ਸੀ। ਰਾਜਗੱਦੀ ਉੱਪਰ ਬੈਠਣ ਤੋਂ ਪੌਣੇ ਦੋ ਸਾਲ ਬਾਅਦ ਲਗਭਗ ਸੱਤ ਕੁ ਸਾਲ ਦੀ ਉਮਰ ਵਿੱਚ ਮਹਾਰਾਜਾ ਦਲੀਪ ਸਿੰਘ ਦੀ ਮੰਗਣੀ ਅਟਾਰੀ ਖਾਨਦਾਨ ਦੇ ਸਰਦਾਰ ਚਤਰ ਸਿੰਘ ਦੀ ਪੁੱਤਰੀ ਤੇਜ ਕੌਰ ਨਾਲ ਹੋ ਗਈ ਸੀ। ਸਰਦਾਰ ਚਤਰ ਸਿੰਘ ਅਟਾਰੀ ਵਾਲਾ ਲਾਹੌਰ ਦਰਬਾਰ ਦਾ ਸਿਰਕੱਢ ਸਰਦਾਰ ਸੀ। ਇਸ ਸਮੇਂ ਉਹ ਹਜ਼ਾਰੇ ਦੇ ਗਵਰਨਰ ਵਜੋਂ ਜ਼ਿੰਮੇਵਾਰੀ ਨਿਭਾ ਰਿਹਾ ਸੀ। ਸੰਭਵ ਹੈ ਕਿ ਛੇਤੀ ਮਹਾਰਾਜੇ ਦਲੀਪ ਸਿੰਘ ਦਾ ਵਿਆਹ ਉਸ ਦੀ ਪੁੱਤਰੀ ਨਾਲ ਹੋ ਜਾਣਾ ਸੀ, ਪਰ ਲਾਹੌਰ ਦਰਬਾਰ ਵਿੱਚ ਚੱਲ ਰਹੀ ਖਾਨਾ ਜੰਗੀ ਕਾਰਨ ਇਸ ਵਿਆਹ ਵਿੱਚ ਦੇਰੀ ਪੈ ਗਈ। ਉਧਰ ਮਹਾਰਾਜਾ ਦਲੀਪ ਸਿੰਘ ਦਾ ਮਾਮਾ ਜਵਾਹਰ ਸਿੰਘ ਵਜ਼ੀਰ ਵਜੋਂ ਜ਼ਿੰਮੇਵਾਰੀ ਨਿਭਾ ਰਿਹਾ ਸੀ, ਪਰ ਇੱਕੀ ਸਤੰਬਰ ਅਠਾਰਾਂ ਸੌ ਪੰਤਾਲੀ ਨੂੰ ਉਸ ਦਾ ਕਤਲ ਹੋ ਗਿਆ ਅਤੇ ਉਸ ਦੀ ਮੌਤ ਤੋਂ ਬਾਅਦ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ ਅੰਗਰੇਜ਼ਾਂ ਨਾਲ ਸਿੱਖ ਫੌਜ ਦੀ ਪਹਿਲੀ ਲੜਾਈ ਸ਼ੁਰੂ ਹੋ ਗਈ। ਮੁੱਦਕੀ, ਫੇਰੂ ਸ਼ਹਿਰ ਤੇ ਸਭਰਾਓਂ ਆਦਿ ਸਥਾਨਾਂ ਉੱਤੇ ਹੋਈਆਂ ਲੜਾਈਆਂ ਵਿੱਚ ਧੋਖੇ ਨਾਲ ਗੱਦਾਰਾਂ ਨੇ ਸਿੱਖ ਫੌਜਾਂ ਨੂੰ ਹਰਾ ਦਿੱਤਾ। ਨੌ ਮਾਰਚ ਅਠਾਰਾਂ ਸੌ ਛਿਆਲੀ ਨੂੰ ਲਾਹੌਰ ਦਰਬਾਰ ਅਤੇ ਕੰਪਨੀ ਦੇ ਦਰਮਿਆਨ ਇੱਕ ਸੰਧੀ ਹੋਈ। ਇਸ ਸੰਧੀ ਅਨੁਸਾਰ ਦਲੀਪ ਸਿੰਘ ਦੇ ਨਾਂ ਹੇਠ ਚੱਲ ਰਹੇ ਰਾਜ ਪ੍ਰਬੰਧ ਵਿੱਚ ਮਹਾਰਾਣੀ ਜਿੰਦਾ ਨੂੰ ਵੀ ਕੁਝ ਅਧਿਕਾਰ ਦਿੱਤਾ ਗਿਆ, ਪਰ ਕੁਝ ਹੀ ਮਹੀਨਿਆਂ ਪਿੱਛੋਂ ਨਵੀਂ ਸੰਧੀ ਹੋਈ। ਇਸ ਸੰਧੀ ਅਧੀਨ ਰਾਜਭਾਗ ਦਾ ਸਾਰਾ ਕੰਟਰੋਲ ਲਾਹੌਰ ਦੇ ਰੈਜ਼ੀਡੈਂਟ ਮਿਸਟਰ ਹੈਨਰੀ ਲਾਰੈਂਸ ਦੇ ਹੱਥ ਵਿੱਚ ਚਲਾ ਗਿਆ। ਮਹਾਰਾਣੀ ਜਿੰਦਾ ਨੂੰ ਬਿਲਕੁਲ ਹੀ ਅਧਿਕਾਰਹੀਣ ਕਰ ਦਿੱਤਾ ਗਿਆ ਤੇ ਦਲੀਪ ਸਿੰਘ ਦੀ ਉਮਰ ਬਹੁਤ ਛੋਟੀ ਸੀ, ਇਸ ਲਈ ਉਹ ਨਾਮ ਦਾ ਹੀ ਮਹਾਰਾਜਾ ਰਹਿ ਗਿਆ। ਅੰਗਰੇਜ਼ ਕਿਸੇ ਰਾਜ ਤੇ ਸਿਰਫ ਕਬਜ਼ਾ ਨਹੀਂ ਕਰਦੇ ਸਨ, ਉਹ ਉੱਥੋਂ ਦੇ ਸੱਭਿਆਚਾਰ ਤੇ ਧਰਮ ਨੂੰ ਖਤਮ ਕਰਕੇ ਲੋਕਾਂ ਨੂੰ ਆਪਣੇ ਧਰਮ ਵਿੱਚ ਪਰਿਵਰਤਿਤ ਕਰ ਲੈਂਦੇ ਸਨ। ਇਸ ਨਾਲ ਇੱਕ ਤਾਂ ਉਹ ਲੋਕ ਉਹਨਾਂ ਦੇ ਵਿਰੋਧ ਵਿੱਚ ਨਾ ਉੱਠ ਸਕਦੇ, ਦੂਜਾ ਆਪਣੇ ਈਸਾਈ ਧਰਮ ਨੂੰ ਪੂਰੀ ਧਰਤੀ ਉੱਪਰ ਫੈਲਾਉਣ ਦਾ ਉਹਨਾਂ ਦਾ ਮਕਸਦ ਪੂਰਾ ਹੋ ਰਿਹਾ ਸੀ। ਪਰ ਅੰਗਰੇਜ਼ ਜਾਣਦੇ ਸਨ ਕਿ ਸਿੱਖ ਕਿਸੇ ਵੀ ਹੀਲੇ ਆਪਣਾ ਧਰਮ ਨਹੀਂ ਛੱਡਣਗੇ, ਇਸ ਲਈ ਉਹਨਾਂ ਦੀ ਇੱਛਾ ਸੀ ਕਿ ਕਿਉਂ ਨਾ ਇਹਨਾਂ ਦੇ ਮਹਾਰਾਜੇ ਨੂੰ ਈਸਾਈ ਬਣਾ ਲਿਆ ਜਾਵੇ। ਲਾਰਡ ਡਲਹੌਜੀ ਜਾਣ ਚੁੱਕਾ ਸੀ ਕਿ ਪੰਜਾਬ ਵਿੱਚ ਸਿੱਖ ਦੋ ਪਰਿਵਾਰਾਂ ਤੋਂ ਪ੍ਰਭਾਵ ਕਬੂਲਦਾ ਹੈ, ਇੱਕ ਉਸ ਦਾ ਆਪਣਾ ਪਰਿਵਾਰ ਤੇ ਦੂਜਾ ਸਹੁਰਾ ਪਰਿਵਾਰ। ਦਲੀਪ ਸਿੰਘ ਦੇ ਮਾਮਲੇ ਵਿੱਚ ਉਸ ਦੇ ਪਰਿਵਾਰ ਵਿੱਚ ਇੱਕੋ ਮੈਂਬਰ ਸੀ, ਉਸ ਦੀ ਮਾਂ ਮਹਾਰਾਣੀ ਜਿੰਦਾ। ਲਾਰਡ ਡਲਹੌਜੀ ਜਾਣਦਾ ਸੀ ਕਿ ਦਲੀਪ ਸਿੰਘ ਆਪਣੀ ਮਾਂ ਦੀ ਸੰਗਤ ਵਿੱਚ ਰਹਿ ਕੇ ਵੱਡਾ ਹੋਇਆ ਤਾਂ ਉਹ ਮਹਾਰਾਜੇ ਵਜੋਂ ਆਪਣੇ ਅਧਿਕਾਰ ਜ਼ਰੂਰ ਮੰਗੇਗਾ। ਇਸ ਤੋਂ ਛੁਟਕਾਰਾ ਪਾਉਣ ਲਈ ਉਸਨੇ ਮਹਾਰਾਣੀ ਜਿੰਦਾ ਨੂੰ ਪਹਿਲਾਂ ਲਾਹੌਰ ਅਤੇ ਫਿਰ ਪੰਜਾਬ ਤੋਂ ਦੇਸ਼ ਨਿਕਾਲਾ ਦੇ ਦਿੱਤਾ। ਹੁਣ ਉਸ ਦਾ ਨਿਸ਼ਾਨਾ ਮਹਾਰਾਜਾ ਦਲੀਪ ਸਿੰਘ ਨੂੰ ਉਸ ਦੇ ਹੋਣ ਵਾਲੇ ਸਹੁਰੇ ਪਰਿਵਾਰ ਨਾਲ ਤੋੜਨਾ ਸੀ। ਸਰਦਾਰ ਚਤਰ ਸਿੰਘ ਅਟਾਰੀ ਵਾਲਾ ਬੜਾ ਦੂਰਅੰਦੇਸ਼ ਤੇ ਸਿਆਣਾ ਸਰਦਾਰ ਸੀ। ਉਹ ਲਾਹੌਰ ਦਰਬਾਰ ਵਿੱਚ ਘਟਨਾਵਾਂ ਦੇ ਵਹਿਣ ਨੂੰ ਬੜੀ ਧਿਆਨ ਨਾਲ ਦੇਖ ਰਿਹਾ ਸੀ। ਜਦ ਅੰਗਰੇਜ਼ ਹਾਕਮ ਨੇ ਮਹਾਰਾਣੀ ਜਿੰਦਾ ਨੂੰ ਪੰਜਾਬ ਤੋਂ ਬਾਹਰ ਕੈਦ ਕੀਤਾ ਤਾਂ ਉਸ ਦੇ ਤੌਖਲੇ ਵੱਧ ਗਏ। ਇਸ ਲਈ ਉਹ ਚਾਹੁੰਦਾ ਸੀ ਕਿ ਜਿੰਨੀ ਜਲਦੀ ਹੋ ਸਕੇ ਉਸ ਦੀ ਪੁੱਤਰੀ ਦਾ ਮਹਾਰਾਜਾ ਦਲੀਪ ਸਿੰਘ ਨਾਲ ਵਿਆਹ ਕਾਰਜ ਸੰਪੰਨ ਹੋ ਜਾਵੇ। ਉਸ ਨੇ ਆਪਣੀ ਧੀ ਨੂੰ ਦੇਣ ਵਾਲਾ ਦਾਜ ਦਹੇਜ ਵੀ ਤਿਆਰ ਕਰ ਰੱਖਿਆ ਸੀ, ਪਰ ਅੰਗਰੇਜ਼ ਹਾਕਮ ਦੀ ਨੀਅਤ ਨੂੰ ਸਮਝਦਿਆਂ ਉਹ ਵਿਆਹ ਛੇਤੀ ਕਰ ਦੇਣ ਦੀ ਗੱਲ ਖੁੱਲ੍ਹ ਕੇ ਨਹੀਂ ਸੀ ਕਰ ਸਕਦਾ। ਪੰਜਾਬ ਦਾ ਪਹਿਲਾ Lahore resident mister Henry Lawrence ਬਣਿਆ ਸੀ। ਅੰਗਰੇਜ਼ਾਂ ਵੱਲੋਂ sikh raj ਨੂੰ ਚਲਾਉਣ ਵਾਸਤੇ ਸਰਦਾਰਾਂ ਦੀ ਇੱਕ ਕੌਂਸਲ ਵੀ ਬਣਾਈ ਗਈ ਸੀ, ਜਿਸ ਵਿੱਚ ਬਹੁਤ ਸਾਰੇ ਸਰਦਾਰ ਸਲਾਹਕਾਰ ਵਜੋਂ ਸ਼ਾਮਿਲ ਸਨ। ਸਰਦਾਰ ਚਤਰ ਸਿੰਘ ਅਟਾਰੀ ਵਾਲੇ ਦਾ ਸੁਪੁੱਤਰ ਸ਼ੇਰ ਸਿੰਘ ਅਟਾਰੀ ਵਾਲਾ ਵੀ ਇਸ ਕੌਂਸਲ ਦਾ ਮੈਂਬਰ ਸੀ। ਲਾਹੌਰ ਦਰਬਾਰ ਵਿੱਚ ਕੁਝ ਟਿਕ ਟਕਾ ਆ ਜਾਣ ਤੋਂ ਬਾਅਦ ਸਰਦਾਰ ਚਤਰ ਸਿੰਘ ਨੇ ਅਠਾਰਾਂ ਸੌ ਅਠਤਾਲੀ ਈਸਵੀ ਨੂੰ ਰੈਜ਼ੀਡੈਂਟ ਨੂੰ ਇੱਕ ਸੁਨੇਹਾ ਭੇਜਿਆ ਕਿ ਉਸ ਨੂੰ ਆਪਣੀ ਪੁੱਤਰੀ ਤੇਜ ਕੌਰ ਦਾ ਵਿਆਹ ਮਹਾਰਾਜਾ ਦਲੀਪ ਸਿੰਘ ਨਾਲ ਕਰਨ ਦੀ ਆਗਿਆ ਦਿੱਤੀ ਜਾਵੇ, ਤੇ ਨਾਲ ਹੀ ਉਸ ਨੇ ਜ਼ਿਕਰ ਕੀਤਾ ਕਿ ਜੇ ਰੈਜ਼ੀਡੈਂਟ ਵੱਲੋਂ ਇਸ ਵਿਆਹ ਦੀ ਆਗਿਆ ਨਹੀਂ ਦਿੱਤੀ ਜਾਂਦੀ ਤਾਂ ਮੈਨੂੰ ਮੇਰੇ ਅਹੁਦੇ ਤੋਂ ਦੋ ਸਾਲ ਦੀ ਛੁੱਟੀ ਦਿੱਤੀ ਜਾਵੇ ਤਾਂ ਕਿ ਮੈਂ ਤੀਰਥਾਂ ਦੀ ਯਾਤਰਾ ਕਰ ਲਵਾਂ। ਮਹਾਰਾਜਾ ਦਲੀਪ ਸਿੰਘ ਉਦੋਂ ਦਸ ਵਰ੍ਹਿਆਂ ਦਾ ਹੋ ਚੁੱਕਿਆ ਸੀ। ਰੈਜ਼ੀਡੈਂਟ ਹੈਨਰੀ ਲਾਰੈਂਸ ਇਸ ਮਾਮਲੇ ਵਿੱਚ ਵਾਇਸਰਾਏ ਦੀ ਸੋਚ ਤੋਂ ਚੰਗੀ ਤਰ੍ਹਾਂ ਜਾਣੂ ਸੀ, ਇਸ ਲਈ ਉਸਨੇ ਸਰਦਾਰ ਚਤਰ ਸਿੰਘ ਦੇ ਸੁਨੇਹੇ ਦਾ ਕੋਈ ਹੁੰਗਾਰਾ ਨਾ ਭਰਿਆ। ਜਦ ਇਸ ਸੁਨੇਹੇ ਦਾ ਕੋਈ ਉੱਤਰ ਨਾ ਮਿਲਿਆ ਤਾਂ ਸਰਦਾਰ ਚਤਰ ਸਿੰਘ ਨੇ ਆਪਣੇ ਪੁੱਤਰ ਰਾਜਾ ਸ਼ੇਰ ਸਿੰਘ ਨੂੰ ਰੈਜ਼ੀਡੈਂਟ ਨਾਲ ਖੁਦ ਗੱਲ ਕਰਕੇ ਵਿਆਹ ਦੀ ਤਰੀਕ ਨਿਸ਼ਚਿਤ ਕਰਵਾਉਣ ਲਈ ਆਖਿਆ। ਰਾਜਾ ਸ਼ੇਰ ਸਿੰਘ ਵੀ ਅੰਗਰੇਜ਼ ਰੈਜ਼ੀਡੈਂਟ ਦੀ ਸਹਾਇਤਾ ਕਰਨ ਲਈ ਬਣਾਈ ਗਈ ਸਲਾਹਕਾਰ ਕੌਂਸਲ ਦਾ ਮੈਂਬਰ ਸੀ। ਉਸਨੇ ਇਸ ਮਾਮਲੇ ਬਾਰੇ ਰੈਜ਼ੀਡੈਂਟ ਨਾਲ ਗੱਲ ਕਰਨ ਦੇ ਕਈ ਯਤਨ ਕੀਤੇ, ਪਰ ਉਸ ਦੇ ਸਾਰੇ ਯਤਨ ਸਫਲ ਰਹੇ। ਰੈਜ਼ੀਡੈਂਟ ਦਾ ਠੰਡਾ ਹੁੰਗਾਰਾ ਵੇਖਦਿਆਂ ਰਾਜਾ ਸ਼ੇਰ ਸਿੰਘ ਨੇ ਰੈਜ਼ੀਡੈਂਟ ਦੇ ਸਹਾਇਕ ਮਿਸਟਰ ਹਰਬਰਟ ਐਡਵਰਡ ਨਾਲ ਗੱਲ ਕੀਤੀ, ਜਿਸ ਨਾਲ ਕੰਮ ਕਰਦਿਆਂ ਉਸਦੇ ਦੋਸਤਾਨਾ ਸੰਬੰਧ ਬਣ ਚੁੱਕੇ ਸਨ। ਐਡਵਰਡ ਨੇ ਰਾਜਾ ਸ਼ੇਰ ਸਿੰਘ ਨਾਲ ਆਪਣੇ ਨਿੱਘੇ ਸੰਬੰਧਾਂ ਕਾਰਨ ਝਟਪਟ ਹੀ ਉਸ ਦੀ ਬੇਨਤੀ ਲਾਰਡ ਡਲਹੌਜ਼ੀ ਨੂੰ ਭੇਜ ਦਿੱਤੀ, ਪਰ ਲਾਰਡ ਡਲਹੌਜ਼ੀ ਤਾਂ ਕਿਸੇ ਵੀ ਸੂਰਤ ਵਿੱਚ ਇਸ ਰਿਸ਼ਤੇ ਨੂੰ ਸਿਰੇ ਚੜ੍ਹਦਾ ਵੇਖਣਾ ਨਹੀਂ ਚਾਹੁੰਦਾ ਸੀ, ਕਿਉਂਕਿ ਉਹ ਨਹੀਂ ਚਾਹੁੰਦਾ ਸੀ ਕਿ ਦਲੀਪ ਸਿੰਘ ਨੂੰ ਸਿੱਖ ਵਾਤਾਵਰਣ ਵਿੱਚ ਰੱਖਿਆ ਜਾਵੇ। ਉਹ ਦਲੀਪ ਸਿੰਘ ਨੂੰ ਪੰਜਾਬ ਅਤੇ ਸਿੱਖ ਧਰਮ ਨਾਲੋਂ ਪੂਰੀ ਤਰ੍ਹਾਂ ਤੋੜਨਾ ਚਾਹੁੰਦਾ ਸੀ। ਜਦ ਅੰਗਰੇਜ਼ਾਂ ਵੱਲੋਂ ਮਹਾਰਾਜਾ ਦਲੀਪ ਸਿੰਘ ਦੇ ਵਿਆਹ ਦੀ ਆਗਿਆ ਨਾ ਮਿਲੀ ਤਾਂ ਸਰਦਾਰ ਚਤਰ ਸਿੰਘ ਅਟਾਰੀਵਾਲਾ ਦੇ ਦਿਲ ਨੂੰ ਡੂੰਘੀ ਠੇਸ ਲੱਗੀ। ਹੁਣ ਅੰਗਰੇਜ਼ਾਂ ਨੇ ਆਪਣੀ ਅਗਲੀ ਚਾਲ ਚੱਲਣੀ ਸ਼ੁਰੂ ਕਰ ਦਿੱਤੀ ਸੀ। ਸਰਦਾਰ ਚਤਰ ਸਿੰਘ ਅਟਾਰੀ ਵਾਲੇ ਨੂੰ ਜਿੱਥੇ ਪਹਿਲਾਂ ਅੰਗਰੇਜ਼ਾਂ ਵੱਲੋਂ ਮਾਨ ਸਨਮਾਨ ਦਿੱਤਾ ਜਾਂਦਾ ਸੀ, ਹੁਣ ਉਸ ਨੂੰ ਜਲੀਲ ਕਰਨਾ ਸ਼ੁਰੂ ਕਰ ਦਿੱਤਾ ਗਿਆ। ਆਖਰ ਬੁੱਢੇ ਜਰਨੈਲ ਨੂੰ ਬਾਗੀ ਹੋਣ ਵਾਸਤੇ ਮਜਬੂਰ ਕਰ ਦਿੱਤਾ ਗਿਆ। ਸਰਦਾਰ ਚਤਰ ਸਿੰਘ ਨੇ ਆਪਣੇ ਪੁੱਤਰ ਰਾਜਾ ਸ਼ੇਰ ਸਿੰਘ ਅਟਾਰੀ ਵਾਲੇ ਨੂੰ ਆਖਿਆ ਕਿ ਮਰ ਮਰ ਕੇ ਦਿਨ ਕੱਟਣ ਨਾਲੋਂ ਅਣਖ ਨਾਲ ਮਰ ਜਾਣਾ ਕਿਤੇ ਚੰਗਾ ਹੈ। ਅੰਗਰੇਜ਼ ਇਹ ਵਿਆਹ ਕਦੇ ਨਹੀਂ ਹੋਣ ਦੇਣਗੇ ਅਤੇ ਸਾਨੂੰ ਇੱਜ਼ਤ ਨਾਲ ਜਿਉਣ ਵੀ ਨਹੀਂ ਦੇਣਗੇ। ਇਸ ਲਈ ਉਹਨਾਂ ਨੇ ਸਿੱਖਾਂ ਸਿਰੋਂ ਅੰਗਰੇਜ਼ਾਂ ਦੀ ਗੁਲਾਮੀ ਲਾਹੁਣ ਲਈ ਇੱਕ ਹੋਰ ਹੰਭਲਾ ਮਾਰਿਆ। ਦੂਜੇ ਅੰਗਰੇਜ਼ ਸਿੱਖ ਯੁੱਧ ਵਿੱਚ ਅੰਗਰੇਜ਼ਾਂ ਦਾ ਮੁਕਾਬਲਾ ਮੁੱਖ ਤੌਰ ਤੇ ਸਰਦਾਰ ਚਤਰ ਸਿੰਘ ਅਟਾਰੀਵਾਲਾ ਨਾਲ ਹੀ ਸੀ। ਰਾਜਾ ਸ਼ੇਰ ਸਿੰਘ ਵੀ ਲਾਹੌਰ ਦਰਬਾਰ ਵਿੱਚੋਂ ਨੱਸ ਕੇ ਆਪਣੇ ਪਿਤਾ ਨਾਲ ਜਾ ਰਲਿਆ ਸੀ। ਲੜਾਈ ਵਿੱਚ ਲਾਹੌਰ ਦਰਬਾਰ ਅਤੇ ਅੰਗਰੇਜ਼ੀ ਸੈਨਾ ਦੀ ਕਮਾਨ ਅੰਗਰੇਜ਼ ਸੈਨਾਪਤੀ ਲਾਰਡ ਗਫ ਦੇ ਹੱਥ ਵਿੱਚ ਸੀ। ਗਹਿ ਗੱਚ ਜੰਗ ਹੋਈ, ਅਨੇਕਾਂ ਸਿੱਖ ਸੂਰਮੇ ਲੜਦੇ ਸ਼ਹੀਦ ਹੋ ਗਏ, ਪਰ ਅੱਧੀ ਦੁਨੀਆ ਤੇ ਕਾਬਜ਼ ਗੋਰੀ ਸਰਕਾਰ ਬਹੁਤ ਤਾਕਤਵਰ ਸੀ। ਆਖਰ ਗੋਰੇ ਜੰਗ ਜਿੱਤ ਗਏ। ਸਰਦਾਰ ਚਤਰ ਸਿੰਘ, ਰਾਜਾ ਸ਼ੇਰ ਸਿੰਘ ਅਤੇ ਹੋਰਨਾਂ ਸਿੱਖ ਮੁਖੀਆਂ ਨੂੰ ਬੰਦੀ ਬਣਾ ਲਿਆ ਗਿਆ। ਜਿੱਤ ਤੋਂ ਬਾਅਦ ਰੈਜ਼ੀਡੈਂਟ ਹੈਨਰੀ ਲਾਰੈਂਸ ਜਦੋਂ ਪਹਿਲੀ ਵਾਰ ਸਰਦਾਰ ਚਤਰ ਸਿੰਘ ਅਟਾਰੀ ਵਾਲੇ ਦੀ ਜਗੀਰ ਦੇ ਮੁੱਖ ਟਿਕਾਣੇ ਪਿੰਡ ਬੁਸਲੀ ਹਜ਼ਾਰਾ ਵਿਖੇ ਪਹੁੰਚਿਆ ਤਾਂ ਸਥਾਨਕ ਪਠਾਨਾਂ ਨੇ ਆਪਣੀ ਖੁਸ਼ੀ ਦੇ ਇਜ਼ਹਾਰ ਵਜੋਂ ਉਸ ਨੂੰ ਸਰਦਾਰ ਚਤਰ ਸਿੰਘ ਦੇ ਘਰੋਂ ਲੁੱਟਿਆ ਮਾਲ ਦਿਖਾਇਆ। ਇਸ ਮਾਲ ਵਿੱਚ ਸਰਦਾਰ ਚਤਰ ਸਿੰਘ ਦੁਆਰਾ ਆਪਣੀ ਪੁੱਤਰੀ ਤੇਜ ਕੌਰ ਦੇ ਵਿਆਹ ਸਮੇਂ ਦਿੱਤੇ ਜਾਣ ਵਾਲੇ ਵਸਤਰ ਅਤੇ ਹੋਰ ਵਸਤੂਆਂ ਵੀ ਸ਼ਾਮਲ ਸਨ। ਇਹ ਕਿੱਡੀ ਦੁਖਾਂਤ ਭਰੀ ਘਟਨਾ ਸੀ, ਜਿੱਥੇ sikh raj ਦੀ ਹੋਣ ਵਾਲੀ ਮਹਾਰਾਣੀ ਦੇ ਸ਼ਾਹੀ ਵਸਤਰ ਲੁਟੇਰਿਆਂ ਦੇ ਹੱਥ ਵਿੱਚ ਆ ਗਏ ਸਨ। ਸਰਦਾਰ ਚਤਰ ਸਿੰਘ ਨੇ ਇਸ ਵਿਆਹ ਦੇ ਸੰਪੰਨ ਹੋਣ ਜਾਣ ਦੀ ਬੜੀ ਬੇਸਬਰੀ ਨਾਲ ਉਡੀਕ ਕੀਤੀ ਸੀ, ਕਿਉਂਕਿ ਇਹ ਵਿਆਹ ਖਾਲਸਾ ਰਾਜ ਦਾ ਡੁੱਬਦਾ ਸੂਰਜ ਮੁੜ ਤੋਂ ਉਦੇ ਕਰ ਸਕਦਾ ਸੀ। ਪਰ ਦੂਜੇ ਅੰਗਰੇਜ਼ ਸਿੱਖ ਯੁੱਧ ਤੋਂ ਬਾਅਦ ਮਹਾਰਾਜਾ ਦਲੀਪ ਸਿੰਘ ਦੇ ਅਟਾਰੀ ਖਾਨਦਾਨ ਨਾਲ ਇਹ ਰਿਸ਼ਤਾ ਸਦਾ ਸਦਾ ਲਈ ਖਤਮ ਹੋ ਗਿਆ। ਇਸ ਤੋਂ ਬਾਅਦ ਡੱਲੇਵਾਲੀਆ ਮਿਸਲ ਦੇ ਰਾਜਾ ਭੂਪ ਸਿੰਘ ਨੇ ਵੀ ਆਪਣੀ ਦੋਹਤੀ ਦਾ ਰਿਸ਼ਤਾ ਮਹਾਰਾਜਾ ਦਲੀਪ ਸਿੰਘ ਨਾਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਅੰਗਰੇਜ਼ਾਂ ਨੇ ਚਲਾਕੀ ਨਾਲ ਉਹ ਰਿਸ਼ਤੇ ਦੀ ਗੱਲ ਸ਼ੁਰੂ ਹੋਣ ਤੋਂ ਪਹਿਲਾਂ ਹੀ ਖਤਮ ਕਰ ਦਿੱਤੀ। ਇਸ ਤਰ੍ਹਾਂ ਵਾਇਸਰਾਏ ਹਿੰਦ ਨੇ ਐਸਾ ਅੜਿੱਕਾ ਲਾਇਆ ਕਿ ਮਹਾਰਾਜਾ ਦਲੀਪ ਸਿੰਘ ਦਾ ਵਿਆਹ ਕਿਸੇ ਸਿੱਖ ਘਰਾਣੇ ਦੀ ਧੀ ਨਾਲ ਹੋਣਾ ਸੰਭਵ ਨਾ ਹੋ ਸਕਿਆ। ਆਖਰ ਅੰਗਰੇਜ਼ ਆਪਣੀਆਂ ਚਾਲਾਂ ਵਿੱਚ ਕਾਮਯਾਬ ਹੋ ਗਏ ਤੇ ਸਾਡੇ ਦਿਲ ਅਜ਼ੀਜ਼ ਮਹਾਰਾਜਾ ਰਣਜੀਤ ਸਿੰਘ ਦੀ ਕੁੱਲ ਦਾ ਬਹੁਤ ਹੀ ਦੁਖਦਾਈ ਅੰਤ ਹੋਇਆ, ਜਿਸ ਨੂੰ ਸੁਣ ਕੇ ਹਰ ਸਿੱਖ ਦੀ ਅੱਖ ਭਰ ਆਉਂਦੀ ਹੈ। ਪਰ ਸਿੱਖ ਮਨਾਂ ਵਿੱਚ ਅੱਜ ਵੀ ਇਹ ਗੱਲ ਡੂੰਘੀ ਉੱਕਰੀ ਹੋਈ ਹੈ ਕਿ ਕੋਈ ਦਲੀਪ ਸਿੰਘ ਫਿਰ ਜਨਮ ਲਵੇਗਾ ਤੇ ਆਪਣਾ ਖੁੱਸਿਆ ਹੋਇਆ ਰਾਜ ਭਾਗ ਸਾਂਭੇਗਾ। ਦੋਸਤੋ, sikh raj ਦਾ ਇਹ ਅਣਮੁੱਲਾ ਇਤਿਹਾਸ ਅੱਗੇ ਸਾਂਝਾ ਕਰਨਾ ਨਾ ਭੁੱਲਿਓ ਤੇ ਸਾਡੇ ਪੇਜ ਤੇ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਉਪਲਬਧ ਹਨ। ਉਮੀਦ ਹੈ ਉਹ ਵੀ ਤੁਹਾਨੂੰ ਪਸੰਦ ਆਉਣਗੀਆਂ। ਧੰਨਵਾਦ।